ਅ ਕਥੇ ਹਾਜ਼ਰੀ ਮਹਾਦੇਵ ਨਿੱਪੀ ਦਾ ਮਹਾਦੇਵ 3 ਕਿਤਾਬਾਂਆਂ ਦੀਆਂ ਕਿੰਨੋਂ ਕਿਤਾਬਾਂ ਮੇਰੇ ਅੰਸੰਗ ਰਹਿਣੀਆਂ ਮੇਰਾ ਜਦੋਂ ਦਿਨ ਘਰ ਦਾ ਜਿਹੜੀ ਕਵਤਾ ਮੈਨੂੰ ਪਸੰਦ ਹੈ ਮੈਂ ਬਾਰ-ਬਾਰ ਉਹ ਕਵਤਾ ਤੇ ਪੜ੍ਹਦਾਰਾ ਔਰ ਇਸ ਮੌਕੇ ਤੇ ਇਹਨਾਂ ਦੇ ਬੀਸੀ ਜੀ ਹੈ ਇਸ ਮਹਾਦੇਵ ਨੂੰ ਬੇਟੀਆਂ ਉਹਨਾਂ ਨੂੰ ਵੀ ਮੈਂ ਵੈਲਕਮ ਕਰਨਾ ਦੀਆਂ ਉਹ ਅਸ਼ੀਰਵਾਦਾਂ ਅ ਮੇਰੇ ਅੰਦਰ ਨੂੰ ਖੌਂਦ ਦੀ ਖੁਸ਼ਬੂ ਹੈ ਜਿਹੜੀ ਇੱਕ ਕਵਤਾ ਦੀ ਕਿਤਾਬ ਹੈ ਮੈਂ ਇਹਦੇ ਬਰੋਚੇ ਦਾ ਸੋਚ ਰਿਹਾ ਸੀ ਵੀ ਵੈਸੇ ਮਨੁੱਖ ਦੇ ਅੰਦਰੋਂ ਕੋਈ ਖੁਸ਼ਬੂ ਤਾਂ ਨਹੀਂ ਫਿਰ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੂੰ ਬੰਦਿਆਂ ਤੋਂ ਬੰਦਿਆਂ ਦੀ ਕੀਰਤ ਤੋਂ ਬਦਬੂ ਆਉਂਦੀ ਸੀ ਅਸਲ ਦੇ ਵਿੱਚ ਆਪਣੇ ਭਾਰਤੀ ਇੱਕ ਚਿੰਤਕਾ ਹੈ ਸਤਿਕਾ ਜਿਹੜੀ ਕਿ ਬੰਗਾਲ ਦੀ ਸੀ 1962 ਦੇ ਵਿੱਚੋ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚੋ ਨੇ ਵਾਈਪੀ ਹੀਡਸ ਦੀ ਕਾਫਤਾ ਦੇ ਉੱਪਰ ਪੀਐਸ ਜੀ ਕੀਤੀ ਤੇ ਉਹਦਾ ਇੱਕ 1988 ਦੇ ਵਿੱਚ ਆਰਟੀਕਲ ਆਇਆ ਸੀਗਾ ਕੈਨ ਦਾ ਸਪਲਟਨਸ ਦੀ ਕੀ ਜਿਹੜੇ ਯਾਨੀ ਕਿ ਹਾਸ਼ਿਆ ਗ੍ਰਸਤ ਲੋਕ ਹੈ ਵੀ ਉਹ ਬੋਲ ਵੀ ਸਕਦੇ ਸੋ ਉਹ ਕਹਿ ਰਹੇ ਕਿ ਉਹ ਬੋਲਦੇ ਬੋਲਦੇ ਤਾਂ ਹੈਗੇ ਆ ਪਰ ਸਮੇਂ ਦੇ ਜਿਹੜਾ ਸਮਾਜ ਹੈ ਔਰ ਰਾਜਨੀਤਿਕ ਪ੍ਰਬੰਧ ਹੈ ਉਹਨਾਂ ਨੂੰ ਅਣ ਸੁਣਿਆ ਘਟ ਸੋ ਇਹ ਜਿਹੜਾ ਮਹਾਦੇਵ ਹੈ ਇਹ ਉਹ ਅਣ ਸੁਣੀਆ ਆਵਾਜ਼ਾਂ ਦਾ ਕਵੀ ਹੈ ਮੈਂ ਸੋਚ ਰਿਹਾ ਕਿ ਪੰਜਾਬ ਦਾ ਜਿਹੜਾ ਸੰਕਟ ਹੈ ਇਸ ਸਮੇਂ ਔਰੇ ਸੰਕਟ ਕਿੱਥੋਂ ਪੈਦਾ ਹੋ ਰਿਹਾ ਇਹ ਸੰਕਟ ਪੈਦਾ ਹੋ ਰਿਹਾ ਜਿਹੜੀ ਬਾਬੇ ਨਾਨਕ ਦੀ ਕੀਰਤ ਦੀ ਫਲਸਫੀ ਨੂੰ ਅਸੀਂ ਇਗਨੋਰ ਕੀਤਾ ਮਾਰਕਸਵਾਦ ਨੇ ਜਿਹੜਾ ਕੀਰਤਿਆਂ ਵਾਲੀ ਮੈਂ ਨੇ ਵੀ ਗੱਲ ਕੀਤੀ ਵੀ ਉਹਨਾਂ ਨੂੰ ਕਿਹਾ ਵੀ ਇੱਕੋ ਜਿਹੜੀ ਕਿਰਤਿਆਂ ਨੂੰ ਤੁਕਾਰਨਾ ਔਰ ਕੀਰਤ ਦਾ ਨਾਦਰ ਕਰਨਾ ਇਹ ਜਿਹੜੇ ਪੰਜਾਬ ਦੇ ਸੰਕਟ ਹੈ ਉਸ ਕੀਰਤ ਦੇ ਅਨਦਰ ਦੇ ਵਿੱਚੋਂ ਪੈਦਾ ਹੋ ਰਹੇ ਜਿਹੜੀ ਉਹਦੀ ਬੇਇੱਜ਼ਤੀ ਕੀਤੀ ਔਰ ਮਨੁੱਖੀ ਸਮਾਂ ਦੇ ਖੁਸ਼ੀ ਹੈ ਕਿ ਮਹਾਦੇਵ ਉਹਨਾਂ ਮਜ਼ਦੂਰਾਂ ਨੂੰ ਉਹਨਾਂ ਮਜ਼ਦੂਰਾਂ ਦੇ ਯਾਨੀ ਕਿ ਹੱਥਾਂ ਦੇ ਪਇਅਟਨਾ ਨੂੰ ਆਪਣੇ ਮਾਤਾ ਪਿਤਾ ਦੀ ਕੀਰਤਨ ਨੂੰ ਉਹਨਾਂ ਨੂੰ ਯਾਦ ਕਰਦਾ ਮੈਂ ਸੋਚਦਾ ਹਾਂ ਕਿਰਤਿਆਂ ਦਾ ਮਹਾਕਾਵ ਹੈ ਸੱਚ ਜਦੋਂ ਤਿੰਨੋਂ ਕਦਮਾਂ ਨੂੰ ਆਪਾਂ ਇਕੱਠੇ ਕਰਕੇ ਦੇਖੀਏ ਨਾ ਇਹ ਤਿੰਨੋਂ ਕਦਮਾਂ ਨੂੰ ਲੱਖ ਲੱਖ ਨਾ ਦੇਖੀਏ ਤਾਂ ਇਹ ਕੀਰਤਿਆਂ ਦਾ ਮਹਾਕਾਵ ਨਹੀਂ ਬਣਿਆ ਸਭ ਔਰ ਬੜੀਆਂ ਅਚੀਆ ਕਵਿਤਾਾਂ ਉਹ ਨਾਲ ਸਵੇਰ 43 ਕਾਫੀ ਸਾਧ ਆਏ ਹੈ ਜਿੰਨੀ ਵਾਰ ਪੜੋ ਨਾ ਉਹ ਤੁਹਾਡੀ ਯਾਨੀ ਕਿ ਧੁਰ ਕੱਢ ਲੈਣ। ਸੋ ਮੈਂ ਕਿਉਂਕਿ ਡਾਕਟਰ ਯੋਗਰਾਜ ਜੀ ਨੂੰ ਵੀ ਸੁਣਨਾ ਸੀ। ਸੋ ਮੈਂ ਇਹਨਾ ਕੀ ਕਹਿੰਦਾ ਹੋਇਆ ਬਹੁਤ ਮੁਬਾਰਕ ਨਮਸਤਾਂ। ਬਹੁਤ ਹੀ ਸੁਖਾਵੀ ਸਾਥੀਓ। ਮੈਂ ਮਹਾਦੇਵ ਨੂੰ ਬਹੁਤ ਕਰੀਬ ਤੋਂ ਐਜ਼ ਅ ਕਲੀਕ ਜਾਣਦਾ। ਤੇ ਇਹਦੇ ਅੰਦਰ ਦੇ ਜਿਹੜਾ ਦੋਸਤ ਹੈ ਮਨੁੱਖ ਹੈ ਇਹ ਤਾਂ ਉਹਨੂੰ ਵੀ ਮੈਂ ਆਪਣੂ ਵੀ ਜਾਂਦਾ ਇਹਨੂੰ ਪਰਦੇ ਰੱਖਣ ਦੀ ਆਦਤ ਨਹੀਂ ਹੈ ਇਹ ਜਿਹੜੀ 슈ਗਰ ਕੋਟੇ ਬਿਟਰ ਪਿਲਸ ਆਪਾਂ ਨੂੰ ਦੇਖੀਆ ਨਹੀਂ ਨਾ ਇਹ ਸਾਡੇ ਸਮਾਜ ਦਾ ਵੀ ਕਾਰਨ ਕਰਦੀਆਂ ਨੇ ਤੇ ਆਪਾਂ ਇਹਨਾਂ ਨੂੰ ਦੇਖਦੇ ਵੀ ਹਾਂ ਤੇ ਕੁਝ ਕਰ ਨਹੀਂ ਲਈ ਆਪਾਂ ਵਿਹਦੇ ਸਾਡੇ ਬੱਚੇ ਜਿਹੜੀ ਹੈ ਕਾਰਪੋਰੇਟ ਡਿਕਟੇਟ ਚਾੜੇ ਅਰ ਆਪਾਂ ਸਭ ਉਸੇ ਸਨਮ ਪ੍ਰਤਾਮ ਹੁੰਦੇ ਹੋਏ ਵੀ ਨਾ ਸਾ ਜੇ ਆਪਾਂ ਕੋਈ ਆਵਾਜ਼ ਉਠਾਉਂਦੇ ਆ ਤਾਂ ਸਮਝੀ ਸਾਡਾ ਮੁੱਦਾ ਕੀ ਹੁੰਦਾ ਹੈ ਤੁਸੀਂ ਬੰਦੇ ਨੂੰ ਜਦੋਂ ਆਪਾਂ ਆਪਣਾ ਦੁੱਖ ਸੁਣਾਉਨੇ ਆ ਤਾਂ ਸਭ ਤੋਂ ਪਹਿਲਾਂ ਕਹਿੰਦਾ ਯਾਰ ਆਪਾਂ ਵੀ ਲੈਂਦੇ ਆ ਪਰ ਜਦ ਕਿ ਦਵਾਈ ਵੀ ਕਾਂਚੇ ਮਿਲ ਨਹੀਂ ਦਵਾਈ ਦੇ ਲਈ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਸਾਨੂੰ ਸੁਚੇਤ ਹੋਣ ਦੇ ਲਈ ਹਮਲਾ ਮਾਰਨਾ ਪੈਣਾ ਅੱਜ ਮਾਰ ਲਓ ਪੌਣ ਸਭਾ ਮਹਾਦੇਵ ਦੀ ਕਪਤਾ ਦੇ ਬਾਕੀ ਅੰਤ ਤੱਕ ਉਹ ਬਾਹਰ ਦੇ ਚੱਕਰ ਕੀ ਪੜੀ ਹੈ ਪਰ ਮਨੁੱਖ ਹੋਣ ਦੇ ਨਾਤੇ ਇਹਦੇ ਅੰਦਰ ਬਹੁਤ ਜ਼ਿਆਦਾ ਪਿਆਰ ਹੈ ਆਪਣੇ ਪਰਿਵਾਰ ਲਈ ਪਿਆਰਾ ਤੁਸੀਂ ਥੋੜੀ ਜਿਹਾ ਦਿਮਾਗ ਨਾਲ ਲਗਾ ਕੇ ਦੇਖੋ ਤੁਸੀਂ ਆਪਣੇ ਫਾਦਰ ਕੋਲ ਚਲੇ ਜਾਓ ਤੁਹਾਡੇ ਫਾਦਰ ਦੀ ਜਨਰੇਸ਼ਨ ਨੂੰ ਇਹ ਅੱਜ ਵੀ ਜੀ ਰਿਹਾ ਹੈ ਜਿਹਨਾਂ ਨੂੰ ਅਸੀਂ ਛੱਡਦੇ ਚਲੇ ਜਾਦੇ ਹਾਂ ਆ ਟਿਕਾ ਦਾ ਆਪਾ ਨਿਊਕਲਰ ਫੈਮਿਲੀ ਮੈਨੂੰ ਬਿਲਣਾ ਚਾਹੀਦਾ ਦੁਨੀਆ ਤੋਂ ਬੈਠੀ ਨਾ ਅਮੀਰ ਹੋਣ ਦੇ ਲਈ ਆਪਾਂ ਭਜੇ ਫਿਰਦੇ ਆਂ ਅਮੀਰ ਕਿੰਨੇ ਕਹਿ ਆਪਾਂ ਪਤਾ ਸਭ ਕੁਝ ਲੂਟਾ ਕੇ ਹੋਚ ਵਿੱਚ ਆਏ ਤੋ ਕੀ ਆ ਬਣਾ ਸਭ ਨੂੰ ਪਤਾ ਕਿੰਨੇ ਕਿ ਉਮੀਦ ਆਪਾਂ ਦੀ ਆਫਾਤ ਦੇ ਭਜੇ ਨੱਠੇ ਭਜੇ ਫਿਰਦੇ ਆ ਤੇ ਮੈਂ ਉਹਦਾ ਹੰਦੇ ਨਹੀਂ ਮੰਨਦਾ ਮੈਂ ਪਹਾੜ ਤੇ ਕੁੰਮਨ ਜਾਣੇ ਕਿਉਂ ਕਿ ਮੈਂ ਜਾ ਕੇ ਬੱਚਿਆਂ ਨੂੰ ਬੱਚਿਆਂ ਨੂੰ ਮਿਲ ਕੇ ਜਾ ਕੇ ਸਕੂਲ ਦੱਸਣਾ ਕਿ ਛੁੱਟੇ ਕਿਤੇ ਗਿਆ ਸੀ ਮੈਂ ਵੱਡੀ ਕਾਰ ਕੀ ਹੋਈ ਹੈ ਕਿ ਹੋ ਰਹੀ ਹੈ ਕਿ ਰੁਕੀ ਹੈ ਨਾ ਕਹਿੰਦੀ ਆ ਤੂੰ ਬਰੀਕ ਮੈਂ ਪੜਾਈ ਕਰੇ ਤਾਂ ਤੇ ਮੁਸ਼ਕਲ ਹੋ ਜਾਈ ਮੈਨੂੰ ਥੋੜੀ ਕਿਉਂਕਿ ਮੈਂ ਇਹ ਪੜੀ ਨਹੀਂ ਮੈਂ ਪਹਿਲੇ ਪੜੀ ਨਹੀਂ ਹੈ ਨਾ ਅਗ ਹੈ ਨਾ ਰੋਹ ਉਹਦੇ ਸਿਰ ਉਹਨੇ ਮਨੁਸਤਾ ਦੀ ਕਲਦੀ ਮੈਂ ਕਿਤਾਬ ਦੇ ਨਰੋਂ ਜਿੰਨਾ ਕਿ ਮਹਾਦੇਵ ਨੂੰ ਪੜਿਆ ਵਿੱਚ ਦੀ ਗੱਤ ਹੈ ਮਹਾਦੇਵ ਜਿਹੜਾ ਜੋ ਕਹਿੰਦਾ ਉਹੀ ਕਹਿੰਦਾ ਜਿਹਦੇ ਕੋਈ ਪਾਲਿਸਪਰਸਨਟੀ ਨਹੀਂ ਹੈ ਕੋਈ ਵਿਖਾਵਾ ਕਰਨੀ ਹੈ ਤੇ ਆਪਣੇ ਪਿਆਰ ਸਮਾਜ ਦੇ ਲੋਕਾਂ ਨੂੰ ਡਾਊਨ ਰੋਡ ਨੂੰ ਪਿਆਰ ਕਰਦਾ ਤੇ ਉਹਨਾਂ ਨੂੰ ਉੱਪਰ ਰੱਖਣ ਦੇ ਲਈ ਇਹਦੇ ਇੱਕ ਹੰਬੜਾ ਜਿਹੜਾ ਕਿ ਉਹ ਬਾਹਰ ਤਾਂ ਆਪਣੀ ਕਿਤਾਬਾਂ ਦੇ ਵਿੱਚ ਆ ਜਿਹੜਾ ਹੈ ਦਸੰਦਾ ਦੀ ਹਿੰਮਤ ਰਦ ਥੈਂਕ ਯੂ ਆਪ ਜੀ ਦਾ ਸਪਸਥਾ ਕਸਟ ਕੋਸ਼ਿਸ਼ ਕਰੋ ਇਹਨਾਂ ਕਿਤਾਬ ਪੜੀਏ ਟੈਕਸਟੂਅਲ ਪਰ ਅਪਨ ਗੱਲ ਕਰੀਏ ਦਿੱਕਤੀ ਦੇ ਉੱਪਰ ਆ ਨਮਾ ਲਈ ਵੈਸੇ ਜੋ ਬੀਬਾ ਕਾਕੜਾ ਜੀ ਨੇ ਤੇਪਰ ਪੇਸ਼ ਕੀਤਾ ਇਹਦੇ ਤੋਂ ਬਾਅਦ ਮੈਂ ਸੋਚਦਾ ਕਿ ਲੋੜ ਨਹੀਂ ਰਹਿ ਜਾਂਦੀ ਇੰਨਾ ਦੱਸਿਆ ਵੀ ਕਰਤਾ ਪਰਦੇ ਗਏ ਤੇ ਮੈਨੂੰ ਇਹ ਦੱਸਣਾ ਚਾਹੀਦਾ ਕਿ ਕੋਈ ਨਹੀਂ ਕਿ ਪਿਛਲੇ 6 ਸਾਲ ਹੋ ਗਏ ਮੈਨੂੰ ਇੱਥੇ ਆਇਆ ਹੁਣ ਤਾਂ ਮੈਨੂੰ ਪਹਿਲਾਂ ਦੋ ਜਾਂ ਕਿਤਾਬਾਂ ਵਿੱਚ ਇਹ ਚੀਜ਼ ਦੇ ਬਾਰੇ ਮੈਨੂੰ ਕੋਈ ਫਲੇਵਰ ਨਹੀਂ ਕਰਦੀ ਆਪਾਂ ਤੋਂ ਜਿਹੜੇ ਵਿਦਵਾਨ ਕਵੀ ਹਨ ਉਹਨੇ ਸਾਡੀ ਗੱਲ ਤਾਂ ਕਰਨ ਵਾਸਤੇ ਵਿਚੱਟ ਕਰਨੀ ਪੈਂਦੀ ਹੈ ਤੇ ਇਹਦੇ ਇਹ ਮਤਲਬ ਇੰਨੀ ਜ਼ਮੀਨ ਨਾਲ ਜੁੜੀ ਹੋਈ ਹੈ ਜਿਹੜੇ ਇਹਦੇ ਬਿੰਬ ਆ ਤਾਂ ਕੋਈ ਵੀ ਬਿੰਬ ਜਿਹੜਾ ਮੇਰਾ ਹਾਲਾਤਾਂ ਜਿਹੜਾ ਸਾਰੇ ਇੱਥੇ ਬੈਠੇ ਆਪਾਂ ਹਰ ਹਰ ਇੱਕ ਬੰਦੇ ਨੇ ਹੰਦਾਇਆ ਇਕੱਲੀ ਇਕੱਲੀ ਜੀ ਗੁਰੂ ਦੇ ਪਰੋਮੋਡ ਇੰਟਰੀਆ ਚ ਨਹੀਂ ਜਾਣਾ ਹਰ ਕਾਪਾ ਜਿਹੜੀ ਹੈ ਨਾ ਕਮਾਲ ਦੇ ਕੰਮ ਮੈਂ ਤਾਂ ਸਿਰਫ ਉੱਥੇ ਨੂੰ ਸ਼ਾਬਾਸ਼ ਦੇਣੀ ਕਿਸ ਮੁੰਡੇ ਨੂੰ ਤੇ ਇਹ ਕਿਹ ਜਿਹੜੀਆਂ ਕਾਫੀ ਕਮਤਾਮਾ ਕਿਉਂਕਿ ਮੇਰੇ ਨਾਲ ਅਸੀਂ ਤੁੰਗਾਈ ਨੂੰ ਬੈਠੇ ਸੀ ਅਸੀਂ ਮੈਕਨ ਕਰਦੇ ਹਾਂ ਅਸੀਂ ਉਹਦੇ ਚ ਯਤਨ ਕਰਾਂਗੇ ਨਾਲ बहुत मैं दोबारा फिर कहना भी जे पेपर उन्होंने पढ़िया सची बुचिया ने कमार करता मेरी अगर होती अभय सिंह ने कहा बहुत आता ही नहीं मैं भी कविता बहुत पटती पर चंगे कविता मिले जिसके सामने लाइन लाजमी तौर पर कविता लगे एक कवितावान तो तो रचना करनी, कि तो करनी है, नहीं करना। ने है।, कि है तो इस वो केंद कर गिणती से वाधा नहीं करना बयानी है मुबारकबाद कुमार कवितावान जमीन जी सारे जमीन बहुत बहुत